ਹੁਣ ਆ ਕਿੱਧਰ ਫੇਰ ਬੂਟ ਜਰਾਬਾਂ ਕੱਸ ਲਏ ਆ?
ਥਾਣੇ ਚੱਲਿਆ ਈ ਓ।
ਤੁਹਾਨੂੰ ਕਿਉਂ ਨਹੀਂ ਲੱਗਦੀ ਹੈਗੀ? ਰਮਾਨ ਦੇ ਨਾਲ ਘਰ ਬਹਿ ਜਾਓ, ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵਾ।
ਮੈਂ ਇਹਨਾਂ ਦੀ ਕਿੰਨਾ ਕੁ ਚਿਰ ਰਾਖੀ ਕਰਦਾ ਰਹੂੰਗਾ? ਕੱਲ ਦਾ ਗੇੜੇ ਮਾਰ ਮਾਰ ਕੇ ਮੈਂ ਵੀ ਥੱਕ ਗਿਆ, ਇਨਸਾਨ ਵਾਂ ਆਖਰ, ਰਾਤ ਵੀ ਪੈ ਜਾਂਦੀ, ਇਹਨਾਂ ਦਾ ਕੀ ਪਤਾ ਕਦੋਂ ਵੇਲਾ ਕੋਲਾ ਵੇਖਣਾ ਤੇ ਭੱਜ ਜਾਣਾ ਵਾ।
ਤੇ ਤਾਂ ਹੀ ਤੇ ਮੈਂ ਕਹਿਣ ਡਈ ਆ ਕਿ ਆਪਣੇ ਘਰ ਬਹਿ ਜਾਓ, ਕਿਉਂ ਤੁਸੀਂ ਗੇੜੇ ਤੇ ਗੇੜਾ ਉੱਧਰ ਰੱਖਿਆ ਵਾ? ਤੇ ਤੁਹਾਨੂੰ ਕੀ ਲੋੜ ਵਾ ਪੁਲਿਸ ਤੇ ਜਾਣ ਦੀ? ਤੇ ਕੀ ਹੋ ਸਕਦਾ ਵਾ ਉਹ ਸੱਚੀ ਨਾਲ ਦਵਾਈ ਲੈਣ ਗਏ ਹੋਵੋ।
ਗੁਰਮੀਤ, ਇੰਨੇ ਇੰਨੇ ਦਿਨ ਦਵਾਈ ਨੂੰ ਨਹੀਂ ਲੱਗਦੇ, ਤੂੰ ਆਪਣੇ ਦਿਮਾਗ ਤੋਂ ਵੀ ਕਿਤੇ ਕੰਮ ਲੈ ਲਿਆ ਕਰ। ਤਾਈ ਨਹੀਂ ਜਾਂਦੀ ਇੰਨੇ ਦਿਨ, ਮੈਨੂੰ ਪਤਾ ਵਾ, ਇਹ ਲਾਲਚਣ ਬੁੜੀਆਂ ਵਾ, ਇਹ ਕੁਝ ਵੀ ਕਰ ਸਕਦੀਆਂ ਉਹਨਾਂ ਦੇ ਨਾਲ।
ਇੰਨਾ ਸਮਝਾਉਣ ਡਈ ਆ ਪਰ ਤੁਸੀਂ ਨਹੀਂ ਸਮਝਣ ਡਏ ਹੈਗੇ। ਵੀ ਅੱਗੇ ਸਰਪੰਚ ਲਿਆ ਕੇ ਤੇ ਅੱਗੇ ਬੇਇੱਜ਼ਤੀ ਅਸੀਂ ਕਰਵਾਈ, ਕੋਈ ਪ੍ਰੂਫ ਲੱਭਾ ਸਾਨੂੰ ਉੱਥੇ? ਅੰਦਰ ਲੁਕੇ ਲੱਭੇ ਸਾਨੂੰ ਕਿ ਤੁਸੀਂ ਆਂਦੇ ਸੀ ਅੰਦਰ ਲੁਕਾਇਆ, ਇਹਨਾਂ ਨੇ ਅੰਦਰ ਲੁਕਾਇਆ, ਸਾਨੂੰ ਦਿਖੇ ਕਿਤੇ? ਉਹਦੇ ਕੋਲ ਅਸੀਂ ਬੇਇੱਜ਼ਤੀ ਕਰਾਈ। ਕਿਉਂ ਤੁਸੀਂ ਜਣੇ ਖਣੇ ਕੋ ਬੇਇੱਜ਼ਤੀ ਕਰਵਾਈ ਜਾਣ ਡੇ ਤੇ ਨਾਲ ਤੁਸੀਂ ਮੇਰੀ ਵੀ ਕਰਾਉਣ ਡੇ ਜੇ?
ਜੇ ਅੰਦਰ ਨਹੀਂ ਦਿਖੇ ਤੇ ਬਾਹਰ ਵੀ ਤੁਰੇ ਫਿਰਦੇ ਨਹੀਂ ਨਾ ਕਿਤੇ ਦਿਖੇ। ਤੱਦੇ ਮੇਰੇ ਹੱਥ ਹਿੱਕ ਤੇ ਨਾ ਸੱਪ ਲੇਟਦਾ ਵਾ ਜਦੋਂ ਇਹ ਤੁਰੀਆਂ ਫਿਰਦੀਆਂ। ਮੈਨੂੰ ਪੱਕਾ ਪਤਾ ਕੱਲ ਵੀ ਇਹ ਦਾਲ ਆ ਕੇ ਖਿਸਕ ਚੱਲੀਆਂ ਸੀ, ਮੁੜ ਕੇ ਇਹਨਾਂ ਨੂੰ ਕਿੱਥੇ ਲੱਭਣਾ ਵਾ? ਹੁਣ ਤੇ ਅੰਦਰੇ ਵੜੀਆਂ ਨਾ, ਡਰਾਵਾ ਦਿੱਤਾ ਵਾ। ਚੁੱਪ ਕਰਕੇ ਮੈਨੂੰ ਰਿਪੋਰਟ ਲਿਖਾ ਕੇ ਆਉਣ ਦੇ, ਕੋਈ ਫਰਕ ਨਹੀਂ, ਪੁਲਿਸ ਵਾਲੇ ਕਿਹੜੇ ਉਸ ਵੇਲੇ ਆਣ।
ਤੇ ਜਿੱਦਾਂ ਸਰਪੰਚ ਨੇ ਕਿਹਾ ਸੀ ਨਾ ਕਿ ਕੋਈ ਪ੍ਰੂਫ ਹੋਵੇ ਤੇ ਫੇਰ ਗੱਲ ਕਰਿਆ ਕਰੋ, ਤੇ ਇਦਾਂ ਹੀ ਉਹਨਾਂ ਨੇ ਕਹਿਣਾ ਪੁਲਿਸ ਵਾਲਿਆਂ ਨੇ।
ਗੁਰਮੀਤ, ਪ੍ਰੂਫ ਦੀ ਕਿਹੜੀ, ਅਜੇ ਵੀ ਪ੍ਰੂਫ ਦੀ ਲੋੜ ਵਾ ਤੈਨੂੰ? ਮੈਨੂੰ ਸ਼ੱਕ ਵਾ ਤੇ ਇਹਨਾਂ ਤੇ ਹੀ ਸ਼ੱਕ ਵਾ, ਮੈਂ ਤੇ ਇਹਨਾਂ ਤੇ ਰਿਪੋਰਟ ਲਿਖਾਉਣੀ ਆ, ਜੋ ਹੁੰਦਾ ਵੇਖੀ ਜਾਊਗੀ।
ਬਸ ਟਲਣਾ ਨਹੀਂ ਆ, ਜੋ ਮਰਜ਼ੀ ਮੈਂ ਕਹਿੰਦੀ ਰਵਾਂ।
ਮੈਂ ਬੜੀ ਵਾਰੀ ਆਖਿਆ ਵਾ, ਮੈਂ ਕਿਤੇ ਜਾਣਾ ਹੁੰਦਾ ਨਾ, ਚੁੱਪ ਕਰਕੇ ਕਿਹਾ ਕਰ ਚੱਲ ਜਾ, ਡੱਕ ਨਾ ਪਾਇਆ ਕਰ ਕਿਸੇ ਵੀ ਕੰਮ ਦੇ ਵਿੱਚ।
ਤੇ ਜੇ ਮੈਂ ਡੱਕ ਪਾਉਣੀ ਤੇ ਤਾਂ ਕਿਹੜਾ ਤੁਸੀਂ ਡੱਕੇ ਰਹਿੰਦੇ ਜੇ ਕਿ ਜੇ ਘਰ ਦੀ ਕਹਿਣ ਡਈ ਆ ਤੇ ਫਿਰ ਮੈਂ ਮੰਨ ਹੀ ਲਵਾਂ। ਬਸ ਇੱਕੋ ਗੱਲ ਕਿ ਮੈਂ ਤਾਈ ਨੂੰ ਤੇ ਉਹਨੂੰ ਲੱਭਣਾ ਹੀ ਲੱਭਣਾ ਵਾ, ਤੇ ਜੇ ਨਹੀਂ ਲੱਭਣ ਡੇ ਤੇ ਅਸੀਂ ਕੀ ਕਰੀਏ ਅਸੀਂ?
ਵੇ ਗੁਰਨਾਮ, ਗੁਰਨਾਮ, ਵੇ ਗੁਰਨਾਮ, ਵੇ ਉੱਠ। ਵੇ ਤੂੰ ਇੰਨੀ ਹਿੰਮਤ ਹਾਰ ਲਈ ਤਾਈ ਨਾਲੋਂ, ਕਿਉਂ ਕੰਮਣ ਡਿਆ ਵਾ ਤੂੰ?
ਮੈਨੂੰ ਠੰਡ ਲੱਗਣ
ਠੰਡ ਲੱਗਣ ਡਈ, ਉੱਠ, ਹਿੰਮਤ ਨਾ ਇੰਨੀ ਹਾਰ, ਉੱਠ ਮੇਰਾ ਪੁੱਤ, ਉੱਠ ਕੇ ਬਹਿ। ਇੰਨੀ ਠੰਡ ਲੱਗਣ ਡਈ ਤੈਨੂੰ। ਐਵੇਂ ਇਹਨਾਂ ਨੂੰ ਕਿਤੇ ਮਾਵਾਂ ਧੀਆਂ ਨੂੰ ਕਿਤੇ ਕੀੜੇ ਪੈ ਕੇ ਮਾਰਨ, ਮੇਰੇ ਪੁੱਤ ਦੀ ਕੀ ਇਹਨਾਂ ਨੇ ਹਾਲਤ ਕਰ ਦਿੱਤੀ, ਮੈਂ ਕੀ ਕਰਾਂ? ਹਾਏ। ਉੱਠ ਮੇਰਾ ਪੁੱਤ, ਉੱਠ, ਬੂਹਾ ਖੋਲ ਲਈਏ ਤੇ ਨਿਕਲੀਏ ਕਿਸੇ ਪਾਸੇ ਨੂੰ ਹੀ।
ਮੇਰੇ ਕੋ ਨਹੀਂ, ਮੈਨੂੰ ਠੰਡ ਬਹੁਤ ਲੱਗਣ ਦੀ, ਮੈਨੂੰ ਠੰਡ ਬਹੁਤ ਲੱਗਣ ਦੀ।
ਠੰਡ ਤੇ ਪੁੱਤ ਲੱਗਣ ਡਈ ਆ, ਮੈਂ ਕੀ ਦੱਸ ਕਰਾਂ, ਤੂੰ ਤੇ ਮੇਰੇ ਨਾਲ ਵੀ ਹਿੰਮਤ ਹਾਰ ਲਈ। ਉੱਠ ਮੇਰਾ ਪੁੱਤ, ਤਾਂ ਹੀ ਉੱਠ।
ਮੇਰੇ ਕੋ ਤਾਈ ਨਹੀਂ ਉੱਠਿਆ ਜਾਂਦਾ, ਮੈਨੂੰ ਠੰਡ ਬਹੁਤ ਲੱਗਣ ਦੀ।
ਹਾਏ ਹਾਏ, ਹੁਣ ਕਿੱਦਾਂ ਕਰੀਏ ਅਸੀਂ? ਠੰਡ ਲੱਗਣ ਡਈ, ਉੱਠ ਮੇਰਾ ਪੁੱਤ, ਹਿੰਮਤ ਸਾਰ ਨਾ ਹਾਰੀ ਤੂੰ ਇੰਨੀ, ਉੱਠ ਮੈਂ ਠਾਲਾ ਤੈਨੂੰ, ਉੱਠ ਮੇਰਾ ਪੁੱਤ। ਮੈਂ ਤਾਂ ਆਪਣੇ ਘਰ ਰਾਣੀ ਬਣ ਕੇ ਬੈਠੀ ਹਾਂ, ਆਪਣੀ ਰੋਟੀ ਖਾਣੀ ਹਾਂ ਰਮਾਨ ਨਾਲ ਬਹਿ ਕੇ। ਮੈਂ ਤੇ ਆਪਣੇ ਭੋਲੇ ਪੰਛੀ ਨੂੰ ਵੀ ਹਾਏ, ਇਹਨੇ ਕੀੜੇ ਪੈਣ ਇਹੋ ਜਿਹੀ ਨੂੰ। ਮੈਂ ਤੇ ਇਹਦੇ ਨੂੰ ਨਿਕਲ ਲੈਣ ਦੇ ਇੱਥੇ ਮੈਨੂੰ ਬਾਹਰ, ਇਹਨਾਂ ਨੂੰ ਮੈਂ ਦੱਸਦੀ ਪਤਾ ਚੰਗੀ ਤਰ੍ਹਾਂ ਨੀ ਇਹਨੂੰ। ਇਹਨੇ ਕਿੱਡੀ ਜਾਨ ਸਾਡੀ ਦੁਖੀ ਕੀਤੀ ਤੇ ਮਾਵਾਂ ਧੀਆਂ ਨੂੰ ਵੇਖੀ ਕਿੱਦਾਂ ਕੀੜੇ ਪੈਂਦੇ, ਨਾ ਪੈਣਗੇ ਤਾਂ ਆਖੀ। ਇਹਨਾਂ ਦੇ ਘਰੋਂ ਬਕਾਰ ਕਰਕੇ ਰੱਖ ਦਿੱਤਾ।
ਮੇਰੇ ਕੋ ਉੱਠਿਆ ਨਹੀਂ ਜਾਂਦਾ, ਮੈਨੂੰ ਠੰਡ ਬਹੁਤ ਲੱਗਣ ਦੀ ਜ਼ਿਆਦਾ।
ਨਹੀਂ ਉੱਠਿਆ ਜਾਣ ਡਿਆ ਮੇਰਾ ਪੁੱਤ, ਗੱਲ ਸੁਣ ਮੇਰੀ, ਚਾਹ ਪੀਣੀ ਫਿਰ ਤੂੰ?
ਹਾਂ, ਮੈਂ ਚਾਹ ਪੀਣੀ, ਮੈਨੂੰ ਠੰਡ ਬਹੁਤ ਲੱਗਣ ਦੀ ਆ।
ਠੰਡ ਲੱਗਣ ਡਈ ਆ ਨਾ ਤੈਨੂੰ?
ਹੂੰ
ਠੰਡ ਪੁੱਤ ਮੈਨੂੰ ਵੀ ਲੱਗਣ ਡਈ, ਅਸੀਂ ਤੇ ਇੱਥੇ ਜੂੜੇ ਗਏ ਅੰਦਰ।
ਹੂੰ
ਉੱਠ, ਇੰਨੀ ਹਿੰਮਤ ਨਾ ਹਾਰ ਤੇ ਬੂਹਾ ਖੋਲ ਕਿਸੇ ਤਰ੍ਹਾਂ ਤੇ ਅਸੀਂ ਬਾਹਰ ਨਿਕਲ ਗਏ।
ਹੂੰ ਮੇਰੇ ਕੋ ਬੂਹਾ ਨਹੀਂ ਖੁੱਲਣਾ।
ਪੁੱਤ ਬੂਹਾ ਕਿਉਂ ਨਹੀਂ ਖੁੱਲਣਾ? ਤੂੰ ਤੂੰ ਵਸ ਕਰਨ ਨੂੰ ਬੰਦਾ ਵਾ, ਮੈਂ ਜਨਾਨੀ ਆ, ਤੇ ਹਿੰਮਤ ਨਾ ਹਾਰ, ਉੱਠ ਤੂੰ ਤੇ ਬੂਹਾ ਖੋਲ ਕਿਸੇ ਤਰ੍ਹਾਂ।
ਹੂੰ ਹੂੰ ਹੂੰ
ਆ ਲੋਹੇ ਦਾ ਤੇ ਭੱਜਣਾ ਪੱਛੀ ਲੱਗਣਾ ਨਹੀਂ ਸਾਡੇ ਕੋਲ, ਆ ਲੱਕੜ ਦਾ ਭੰਨ ਕੇ ਸੁੱਟ ਤੂੰ ਤੇ ਉੱਠ ਤਾਂ, ਤੇ ਚੱਲ ਅਸੀਂ ਚਾਹ ਪੀਨੇ ਬਣਾ ਕੇ ਮਾਂ ਪੁੱਤ।
ਹੂੰ ਹੂੰ ਹੂੰ
ਸਾਨੂੰ ਬਾਹਰ ਨਿਕਲ ਲੈਣ ਦੇ ਕਰੋ ਤੇ ਮੈਂ ਇਹਦੀਆਂ ਚੰਗੀਆਂ ਨੇਰੀਆਂ ਲਿਆਉਂ ਇਹਨਾਂ ਦੀਆਂ ਮਾਵਾਂ ਧੀਆਂ ਦੀਆਂ, ਨਾ ਨੇਰੀਆਂ ਲਿਆਉਂ ਤੇ ਆਖੀ ਹਾਂ ਇਹਨਾਂ ਸਾਨੂੰ ਜਿਹੜਾ ਮਾਂ ਪੁੱਤਾਂ ਨੇ ਘਰੋਂ ਬਘਰ ਕਰਕੇ ਰੱਖ।
ਹੂੰ ਹੂੰ।
ਪੁੱਤ ਉੱਠ, ਸਾਡੀਆਂ ਦੇ ਜੂੜੇ ਗਏ ਇੱਥੇ ਠੰਡ ਨਾ, ਸਾਡੇ ਇੱਥੋਂ ਕਿਸੇ ਨੇ ਲਾਸਾਂ ਵੀ ਨੀ ਚੁੱਕਣੀਆਂ, ਕੀੜੇ ਪੈਣੇ ਸਾਨੂੰ ਇੱਥੇ ਹੀ। ਉੱਠ ਮੇਰਾ ਪੁੱਤ, ਖਰਿਆ ਕਿੰਨਾ ਕੁ ਨਖੱਤੀਆਂ ਨੇ ਉਂਤਰੀਆਂ ਨੇ ਮਾਰਿਆ ਮੇਰੇ ਪੁੱਤ ਨੂੰ, ਕਿੰਨੀਆਂ ਕੁ ਇਹਦੀਆਂ ਪੱਛੜੀਆਂ ਭੰਨ ਸੜੀਆਂ ਵਾ। ਨਿਕਲ ਲੈਣ ਦੇ ਕਰਾਂ ਮੈਨੂੰ ਬਾਹਰ ਤੇ ਇਹਨਾਂ ਨੂੰ ਮੈਂ ਦੱਸੂਗੀ ਪਤਾ। ਆ ਲੈ ਮੇਰਾ ਪੁੱਤ ਤੂੰ ਸੌਲ ਤੇ ਥੋੜਾ ਬਾਲਾ ਪੁੱਤ ਨਿੱਘ ਆਊਗਾ ਤੇ ਉੱਠ ਮੇਰਾ ਪੁੱਤ,
ਮੇਰੇ ਕੋ ਨਹੀਂ ਉੱਠਿਆ ਜਾਂਦਾ, ਮੈਨੂੰ ਠੰਡ ਲੱਗਣ ਦੀ ਬਹੁਤ ਜ਼ਿਆਦਾ।
ਉੱਠ ਉੱਠ ਮੇਰਾ ਪੁੱਤ, ਉੱਠ ਉੱਠ ਤਾਂ
ਹੂੰ ਹੂੰ।
ਆ ਮੈਂ ਠਾਣਾ, ਉੱਠ ਉੱਠ ਮੇਰਾ। ਚੱਲ ਮੇਰਾ ਪੁੱਤ ਇੱਥੇ ਨਾ ਦਸ ਮਿੰਟ ਬਹੁ ਤੇ ਤੈਨੂੰ ਨਿੱਘ ਆ ਜਾਏ ਤੇ ਫਿਰ ਉੱਠ ਖਲੋਨੇ ਅਸੀਂ। ਬਹਿ ਜਾ ਮੇਰਾ ਪੁੱਤ, ਕਿੱਦਾਂ ਕੰਬਣ ਡਿਆ ਵਾ, ਖਰਿਆ ਕਿੰਨਾ ਕੁ ਕੁੱਟ ਸੜਿਆ ਮੇਰੇ ਪੁੱਤ ਨੂੰ, ਭੋਲੇ ਜੇ ਨੂੰ। ਮੈਨੂੰ ਕੀ ਪਤਾ ਸੀਗਾ ਮੈਂ ਭੋਲੇ ਨਾਲ ਹੀ ਕਰ ਦਿੰਦੀ ਸਭ ਕੁਝ ਤੇ ਆਹ ਦਿਨ ਨਾ ਮੈਨੂੰ ਵੇਖਣੇ ਪੈਂਦੇ। ਮਾਂ ਕੰਜਰੀ ਵੀ ਇੱਥੇ ਨਾ ਪੈੜਾ ਪਾ ਕੇ ਬੈਠੀ ਸੀ, ਪਤਾ ਨੀ ਕੀ ਨਖੱਤੀ ਨੇ ਧੀ ਨੂੰ ਪੜ੍ਹਾ ਦਿੱਤਾ ਤੇ ਧੀ ਵੀ ਉਹਦੇ ਮਗਰ ਲੱਗ ਗਈ। ਇਹ ਧੀ ਨੇ ਵੀ ਨਾ ਸ਼ਰਮ ਖਾਧੀ ਵੀ ਮੈਨੂੰ ਤਾਈ ਨੇ ਸਭ ਕੁਝ ਪੂਛ ਦਿੱਤਾ, ਮੈਂ ਨਾ ਇਹ ਕੰਮ ਕਰਾਂ, ਪਰ ਨਾ ਧੀ ਨੀ ਮੰਨੀ।
ਤਾਈ ਮੋਟੋ ਵੱਲ ਲੱਗੀ ਜਾਂਦੀ ਸੀ, ਮੈਨੂੰ ਆਂਦੀ ਤੇਰਾ ਪਤੀਲੇ ਪਾ ਕੇ ਮੀਟ ਬਣਾਉਣਾ ਵਾ।
ਹਾਂ ਮੈਂ ਉਹਦਾ ਮੀਟ ਬਣਾਉਂਗੀ, ਵੇਖੀ ਕਿੱਦਾਂ ਹੁਣ ਬਣਾਉਂਦੀ, ਮੈਨੂੰ ਨਿਕਲ ਲੈਣ ਦੇ ਇੱਥੋਂ ਕਿਸੇ ਤਰ੍ਹਾਂ ਉਹਦੀ ਤੇ ਮੈਂ ਚੰਗੀ ਤਰ੍ਹਾਂ ਖਾਦਰ ਕਰੂੰਗੀ ਹੁਣ।
ਹੂੰ ਹੂੰ ਹੂੰ।
ਹਾਏ ਨਹੀਂ, ਮੈਂ ਕੀ ਕਰਾਂ, ਮੇਰੇ ਤੇ ਲੱਤ ਨਹੀਂ ਤੁਰਨ ਡਈ ਹੁਣ।
ਤੁਰ ਪਾ ਹੁਣ ਕਿ ਤੁਰਿਆ ਨਹੀਂ ਜਾਂਦਾ ਤੇਰੇ ਕੋਲ। ਕਰਨਾ ਕੀ ਆ, ਇੱਕ ਅੱਧੇ ਨੂੰ ਹੋਰ ਮਾਰਿਆ, ਹੁਣ ਜੇਲੇ ਤੇ ਜਾਣਾ ਹੀ ਆ, ਇਕੱਠੀਆਂ ਜਾਵਾਂਗੀਆਂ।
ਨਹੀਂ, ਤੂੰ ਤਾਂ ਇਦਾਂ ਦੀਆਂ ਗੱਲਾਂ ਕਰਦੀ ਜਿੱਦਾਂ ਮੈਂ ਇਕੱਲੀ ਨੇ ਮਾਰੇ ਹੁੰਦੇ ਆ ਤੇ ਮੈਂ ਸਾਰਾ ਕੁਝ ਇਹਨਾਂ ਦਾ ਸਾਹਮਣਾ ਵਾਂਗਾ।
ਨਾ ਤੂੰ ਬੁੱਢੜੀ ਵੀ ਸਿਆਪਾ ਤੇ।
ਸਾਹਮਣਾ ਸਾਰਾ ਕੁਝ ਤੂੰ ਆ।
ਇੱਕ ਮਿੰਟ ਮੈਨੂੰ ਵੇਖ ਲੈਂਦੇ, ਗਾੜੀ ਕੋਈ ਹੋਵੇ ਨਾ।
ਤੁਰ ਪਾ ਹੁਣ ਕੇ, ਤੁਰਦੀ ਤੇ ਆਉਂ ਜਿੱਦਾਂ ਪਾਥੀਆਂ ਤੇ ਕਾਂ ਤੁਰਦਾ, ਪਹਿਲਾਂ ਨਹੀਂ ਸੀ ਦਿਖਦਾ।
ਹਾਂ ਨੀ ਕਿਤੇ ਗਾੜੀ ਫੇਰ ਇਹਨਾਂ ਨੂੰ ਖੱਤਾ ਹੋਵੇ, ਜੇ ਉਹਨੇ ਵੇਖ ਲਿਆ ਤਾਂ ਅਸੀਂ ਜ਼ਿਆਦਾ ਫਸਣਾ ਵਾ। ਫੇਰ ਉਹਨੂੰ ਹੁਣ ਪੂਰਾ ਪਤਾ ਲੱਗ ਜਾਣਾ ਵਾ ਵੀ ਅੱਗੇ ਤੇ ਬੂਹੇ ਥਾਣੀ ਭੱਜਦੀਆਂ, ਹੁਣ ਇਹ ਕੰਧਾਂ ਟੱਪ ਟੱਪ ਆ ਗਈਆਂ ਵਾ।
ਪਹਿਲਾਂ ਕਿ ਇਹ ਕੰਮ ਕਰਨ ਲੱਗਿਆ ਸੋਚਣਾ ਸੀ ਨਾ ਵੀ ਮੈਂ ਕਰਦੀ ਕੀ ਫਿਰਦੀ, ਹੁਣ ਤੈਨੂੰ ਡਰ ਲੱਗਦਾ।
ਵੇਖ ਗਾਂਹ ਹੋ ਕੇ।
ਕਿੱਧਰ? ਆ ਜਾਓ ਆ ਜਾਓ ਇੱਧਰ। ਖਲੋ ਕੋ ਗਈਆਂ ਜੀ, ਚਲੋ ਆਓ ਇੱਧਰ।
ਫੜ ਲਿਆ ਕਿ ਨਹੀਂ ਰੰਗੇ ਹੱਥੀ?
ਕਿੱਧਰ ਚੱਲੀਆਂ ਸੀ?
ਨਹੀਂ ਨਹੀਂ ਮੈਡਮ ਜੀ, ਜਾਣਾ ਕਿੱਥੇ ਆ ਅਸੀਂ? ਆ ਮੇਰੀ ਮਾਤਾ ਦੀ ਦਵਾਈ ਮੁੱਕੀ ਸੀ ਤੇ ਇਹ ਘਰੋਂ ਬਾਹਰ ਨਹੀਂ ਸੀ ਜਾਣ ਦਿੰਦਾ। ਇਹਨੇ ਤਾਂ ਗਾੜੀ ਨਾਕਾ ਲਾਇਆ ਸੀ ਪੂਰਾ, ਆਂਦਾ ਮੈਂ ਜਾਣ ਨਹੀਂ ਦੇਣਾ। ਤੇ ਜੇ ਇਹਨੂੰ ਬੁੱਢੀ ਰਾਤ ਬਰਾਤੇ ਕੋ ਹੋ ਜਾਂਦਾ ਤੇ ਮੈਂ ਕੀ ਕਰਦੀ ਕੱਲੀ?
ਮੈਡਮ ਜੀ, ਮੈਂ ਕੱਲ ਆਖਿਆ ਵੀ ਮਾਸੀ ਠੀਕ ਨਹੀਂ ਆ ਨਾ ਤੇ ਪਰਚੀ ਮੈਨੂੰ ਦੇ ਦੇ, ਮੈਂ ਦਵਾਈ ਲਿਆਣ ਦਿੰਨਾ ਵਾ, ਕਿਹੜੀ ਗੱਲ ਵਾ। ਪਰ ਇਹ ਨਾ ਇਹਨਾਂ ਨੇ ਕੰਮ ਹੀ ਕੋਈ ਏਦਾਂ ਦਾ ਕੀਤਾ ਜਿਹੜੀ ਬੂਹਾ ਛੱਡ ਕੇ ਤੇ ਕੰਧਾਂ ਟੱਪਦੀਆਂ ਫਿਰਦੀਆਂ ਵਾ।
ਰਾਏ ਕਰਾਏ ਤੁਰੀਆਂ ਫਿਰਦੀਆਂ ਵਾ। ਆ ਦਵਾਈ ਇੱਧਰ ਨੂੰ ਲੈਣ ਜਾਣਾ ਸੀ?
ਨਹੀਂ, ਦਵਾਈ ਤੇ ਮੈਡਮ ਜੀ ਅੱਡੇ ਨੂੰ ਜਾਣਾ ਸੀ, ਇਹਨੇ ਸਾਨੂੰ ਜਾਣ ਨਹੀਂ ਦਿੱਤਾ। ਅਸੀਂ ਬੂਹੇ ਥਾਣੀ ਵੀ ਆਈਆਂ ਸੀ ਤੇ ਅਸੀਂ ਕਿਹਾ ਚੱਲ ਅਸੀਂ ਪਿੱਛੋਂ ਦੀ ਹੋ ਕੇ ਤੇ ਚੱਲ ਜਾਂਦੇ ਆ, ਦਵਾਈ ਤੇ ਲੈ ਆਈਏ।
ਮੇਰੀ ਸੁਣ ਗੱਲ, ਉਦਾਂ ਤੂੰ ਬਿਮਾਰ ਵਾ, ਉਹ ਸੱਤ ਅੱਠ ਫੁੱਟ ਵਾਲੀ ਕੰਧ ਜਿਹੜੀ ਆ ਤੂੰ ਏਦਾਂ ਹੀ ਟੱਪ ਲਈ।
ਖੇਡਦੀਆਂ ਜੇ।
ਮਾਸੀ, ਉਦਾਂ ਤੂੰ ਕਹਿੰਦੀ ਆ ਕਿ ਮੇਰੇ ਕੋਲ ਦਵਾਈ ਮੁੱਕੀ ਆ, ਕੰਧ ਤੂੰ ਅੱਠ ਫੁੱਟ ਦੀ ਛਾਲ ਮਾਰ ਕੇ ਟੱਪ ਗਈ ਆ। ਜੇ ਕਿਤੇ ਦੌੜਾਂ ਦੌੜਾਂ 'ਚ ਗਈ ਹੁੰਦੀ ਨਾ ਤੇ ਸ਼ਾਇਦ ਤੈਨੂੰ ਨੌਕਰੀ ਮਿਲ ਜਾਂਦੀ, ਆਹ ਕੰਮ ਹੀ ਨਾ ਤੈਨੂੰ ਕਰਨੇ ਪੈਂਦੇ।
ਕੋਈ ਨਾ, ਮੈਡਲ ਤੇ ਹੁਣ ਪਾਉਨੇ ਆ ਇਹਨਾਂ ਨੂੰ ਥਾਣੇ ਖੜ ਕੇ ਚੰਗੀ ਤਰ੍ਹਾਂ ਹੀ।
ਉੱਥੇ ਜਾ ਕੇ ਪੁੱਛਦੇ ਆ ਇਹਨਾਂ ਨੂੰ ਥਾਣੇ 'ਚ।
ਕਿਉਂ ਮਾਤਾ, ਮੈਂ ਕਿਹਾ ਸੀ ਨਾ ਨਾ ਇਹ ਪੰਗੇ 'ਚ ਪੈ, ਪਰ ਤੇਰੀ ਵਜ੍ਹਾ ਨਾਲ ਸਾਰਾ ਕੁਝ ਹੋਇਆ।
ਉੱਚੀ ਮਾਸਾ ਬੋਲੋ, ਸਾਨੂੰ ਵੀ ਸੁਣ ਜੇ, ਕੰਨਾਂ 'ਚ ਕੀ ਘੁਸਰ ਮੁਸਰ ਕਰੀ ਜਾਂਦੇ ਈ ਓ। ਮੈਂ ਕਹਿੰਦਾ ਗੁਰਨਾਮ ਨੂੰ ਲਿਆਓ, ਤਾਈ ਮੇਰੀ ਨੂੰ ਲਿਆਓ ਤੇ ਜਿੱਧਰ ਮਰਜ਼ੀ ਜਾਓ, ਤੇ ਨਹੀਂ ਤੇ ਫਿਰ ਗੱਡੀ 'ਚ ਬਹੋ ਤੇ ਉੱਥੇ ਥਾਣੇ ਜਾਓ। ਆਪੇ ਮੈਡਮ ਨੂੰ ਤੁਹਾਨੂੰ ਉੱਥੇ ਪੁੱਛਣਗੇ ਵੀ ਕਿੱਥੇ ਗਏ ਗੁਰਨਾਮ ਨੂੰ।
ਦੱਸ ਕਿੱਥੇ ਗਏ ਕਿੱਥੇ ਗਏ? ਦੱਸਿਆ ਤਾਂ ਹੈ ਤੁਹਾਨੂੰ ਕਿ ਉਹ ਗਏ ਆ ਦਵਾਈ ਲੈਣ। ਅਸੀਂ ਕਿਉਂ ਗੱਡੀ 'ਚ ਬਈਏ? ਗੱਡੀ 'ਚ ਤੂੰ ਬਹਿ ਹਾਂ, ਜਿਹੜਾ ਉਹ ਗੱਲ ਨਾ ਲਾਈ ਜਾਣਾ ਸਾਡੇ ਉੱਤੇ ਝੂਠੇ ਹੀ।
ਤੁਹਾਡੀ ਕੋਈ ਜ਼ਬਾਨ ਵਾ? ਤੁਸੀਂ ਕਹਿੰਦੇ ਕੱਲ ਨੂੰ ਆਣਾ ਗੁਰਨਾਮ ਨੇ, ਦਵਾਈ ਲੈਣ ਗਏ ਆ। ਕੱਲ ਦਾ ਵੀ ਦਿਨ ਨਾ ਗਿਆ, ਅੱਜ ਵੀ ਸਾਰਾ ਦਿਨ ਨਾ ਗਿਆ। ਕਿੱਥੇ ਆ ਮੇਰਾ ਭਰਾ, ਕਿੱਥੇ ਆ ਤਾਈ ਮੇਰੀ?
ਤੇ ਹੋ ਸਕਦਾ ਦਵਾਈ ਨਾ ਮਿਲੀ ਹੋਵੇ, ਤੂੰ ਉਹਨਾਂ ਨੂੰ ਮਾਰ ਕੇ ਖੁਸ਼ ਵਾਂ? ਤੇਰੀ ਜ਼ਬਾਨ ਹੀ ਬਲਸਣੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪੇ ਆ ਜਾਣਗੇ ਨਾ। ਜੇ ਆ ਜਾਣਗੇ ਤੇ ਉੱਥੋਂ ਛੁੱਟ ਕੇ ਮੈਂ ਤੁਹਾਨੂੰ ਲੈ ਆਉਂਗਾ ਛੁਡਾ ਕੇ। ਹੁਣ ਤੇ ਚੱਲੋ ਹਾਂ ਥਾਣੇ।
ਬੀਬੀ ਬਹੁਤੀਆਂ ਗੱਲਾਂ ਨਾ ਕਰ, ਆਓ ਵੇਖ ਗੱਡੀ, ਚੱਲ ਵਿਆਹ ਵਿੱਚ ਜਾ ਕੇ।
ਚਲੋ ਚਲੋ।
ਚਲੋ ਚਲੋ ਦੋਵੇਂ ਜਾਣੇ ਚਲੋ। ਉਹ ਹਿਲਦੀਆਂ ਕਿਉਂ ਨਹੀਂ?
ਮੈਡਮ ਜੀ, ਜਿੰਨਾ ਚਿਰ ਤੱਕ ਮੈਂ ਨਹੀਂ ਆਉਂਦਾ ਇਹਨਾਂ ਦੇ ਮਗਰ, ਜਾਂ ਤਾਈ ਜਾਂ ਗੁਰਨਾਮ ਮੇਰਾ ਵੀਰ ਨਹੀਂ ਲੱਭਦੇ, ਇਹਨਾਂ ਨੂੰ ਛੱਡਣਾ ਨਹੀਂਗਾ, ਜੋ ਮਰਜ਼ੀ ਹੋ ਜੇ।
ਚਲੋ ਚਲੋ
ਵੱਡਾ ਤਾਈ ਦਾ ਹੇਜੂ, ਮਾਰਨ ਵਾਲਾ ਵੀ ਤੂੰ ਹੀ ਆ।
ਚਲੋ ਚਲੋ।
ਤੇਰੀਆਂ ਬੇੜੀਆਂ 'ਚ ਵੱਟੇ ਪਏ ਆ।
ਓਏ ਸੱਚ ਨਾ ਕਦੀ ਲੁਕਿਆ ਨਹੀਂ ਰਹਿੰਦਾ ਹੁੰਦਾ, ਤੁਸੀਂ ਚਲੋ ਲੱਗ ਜੂਗਾ ਪਤਾ।
ਤੁਸੀਂ ਨਾ ਬੇਫਿਕਰ ਹੋ ਜਾਓ ਭਾਜੀ, ਅਸੀਂ ਨਾ ਆਪੇ ਸਾਂਭ ਲਾਂਗੇ ਇਹਨਾਂ ਨੂੰ, ਸਾਰੀ ਤਹਿਕੀਕਾਤ ਕਰ ਲਾਂਗੇ ਆਪਾਂ।
ਬੋਲੀ ਜਾਂਦੀ।
ਉਹ ਫਿਕਰ ਤੇ ਵੀਰ ਛੋਟੇ ਵੀਰ ਆਉਂਦੀ ਆ ਨਾ, ਜਿਨ੍ਹਾਂ ਨੇ ਕਦੀ ਇੱਕ ਸਕਿੰਟ ਘਰ ਨਹੀਂ ਖਾਲੀ ਛੱਡਿਆ ਨਾ, ਤੇ ਉਹ ਤਾਈ ਦਿਖਦੀ ਆ। ਭਾਵੇਂ ਸਿੱਧਾ ਹੀ ਮੇਰਾ ਭਰਾ ਹੀ ਇੱਥੇ ਤੁਰਿਆ ਫਿਰਦਾ ਤੇ ਦਿਖਦਾ ਸੀ, ਦੋ ਤਿੰਨ ਦਿਨ ਹੋ ਗਿਆ ਲੱਭਿਆ ਨਹੀਂ। ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ, ਰੋਟੀ ਨਹੀਂ ਲੰਘਣ ਡਈ।
ਉਹ ਕੋਈ ਗੱਲ ਨਹੀਂ, ਅਸੀਂ ਆਪੇ ਸਾਰਾ ਕੁਝ ਬਕਾ ਲੈਣਾ ਵਾ। ਬਾਕੀ ਤੁਸੀਂ ਵੀ ਨਾ ਲਾਗੇ ਪੌਣ ਛਾਣ ਰੱਖਿਓ, ਥੋੜਾ ਕੁ ਕੰਨ ਕੱਸ ਕੇ ਰਿਓ, ਵੇਖਿਓ ਤੁਹਾਨੂੰ ਕੋਈ ਖਬਰਸਾਰ ਮਿਲਦੀ ਆ ਤੇ। ਬਾਕੀ ਕੋਈ ਨਹੀਂ, ਇਹਨਾਂ ਕੋਈ ਇਨਕੁਆਇਰੀ ਕਰਕੇ ਤੇ ਅਸੀਂ ਆਉਨੇ ਆ।
ਕੋਈ ਗੱਲ ਨਹੀਂ, ਠੀਕ ਆ ਜੀ।
ਤੁਰੋ, ਬੈਠੋ ਬੈਠੋ ਇੱਥੇ।
ਗੁਰਮੀਤ।
ਹਾਂਜੀ, ਆ ਗਏ ਜੇ?
ਪਾਣੀ ਲਿਆ ਘੁੱਟ।
ਲਿਆਈ।
ਬੋਲੀ ਤੇ ਮੈਨੂੰ ਸੁਣਦਾ ਕਿੰਨੇ ਆਖਣਾ ਵਾ।
ਆ ਗਏ ਜੇ ਤੇ ਪੁਲਿਸ ਤੇ ਤੁਹਾਡੀ ਆਈ ਨਹੀਂ ਹੈਗੀ। ਉਹ ਏਦਾਂ ਨਹੀਂ ਆਉਂਦੀ ਹੁੰਦੀ ਪੁਲਿਸ। ਪੁਲਿਸ ਵੀ ਕਈ ਗੱਲਾਂ ਪੁੱਛਦੀ ਆ, ਸਬੂਤ ਪੁੱਛਦੀ ਆ ਤੇ ਪੈਸੇ ਮੰਗਦੀ ਆ। ਤੇ ਗਏ ਤੇ ਤੁਸੀਂ ਬੜੇ ਹੀ ਕਿ ਮੈਂ ਚੱਲਿਆ ਮੈਂ ਪੁਲਿਸ ਵੱਲ, ਹੁਣ ਆਈ ਕਿਉਂ ਨਹੀਂ ਆ ਉਹ?
ਐਵੇਂ ਨੀ ਸਵੇਰ ਦਾ ਉੱਠ ਬੈਠਾ ਮੈਂ ਜਾ ਕੇ ਨਾਲੇ ਲੈ ਕੇ ਆਇਆ ਵਾਂ, ਤੇ ਤੂੰ ਨਾ ਮਗਰਲੇ ਅੰਦਰ ਵੜ ਜਾ। ਹੋਰ ਤੇਰਾ ਕੰਮ ਹੀ ਬੂਹੇ ਦੇ ਗਾੜੀ ਰਾਖੀ ਰੱਖਦੀ ਵੀ ਭੱਜਦੀਆਂ ਤੇ ਨਹੀਂ ਕਿਤੇ।
ਭੱਜਣ ਡਈਆਂ ਸੀ ਉਹ?
ਕੰਧ ਟੱਪੀ ਅਗਲੀਆਂ ਨੇ ਉਧਰ ਵਾਲੀ, ਕਿੰਨੀ ਉੱਚੀ ਕੰਧ ਵਾ।
ਹਾਂ।
ਉਦਾਂ ਕਹਿੰਦੀ ਆ ਮੇਰਾ ਸਰੀਰ ਨਹੀਂ ਠੀਕ, ਮੇਰੀ ਦਵਾਈ ਮੁੱਕੀ ਆ। ਛਾਲਾਂ ਮਾਰਨ ਲੱਗਿਆ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਹਾਏ, ਤੇ ਮੈਂ ਅੰਦਰ ਹੀ ਬੈਠੀ ਰਹਿ ਗਈ। ਮੈਂ ਤਾਂ ਅੰਦਰ ਕੰਮ ਕਰਨ ਡਈ ਹੈ ਕਿ ਇਹ ਐਵੇਂ ਫਿਰ ਸੱਚੀ ਇਹਨਾਂ ਨੇ ਫਿਰ ਉਹਨੂੰ ਮਾਰਿਆ ਹੋਣਾ ਕਿਤੇ, ਛੁਪਣ ਕੀਤਾ ਹੋਣਾ ਵਾ। ਹਾਏ ਨੀ, ਕਿੱਡੀਆਂ ਅੰਤਰੀਆਂ ਦੋਵੇਂ ਜਣੀਆਂ ਮਾਵਾਂ ਧੀਆਂ, ਤੇ ਸ਼ਕਲੋਂ ਤੇ ਲੱਗਦੀਆਂ ਹੀ ਨਹੀਂ ਏਦਾਂ ਦੀਆਂ।
ਪੰਜ ਮਿੰਟ ਲੇਟ ਹੋ ਜਾਂਦੇ ਨਾ, ਪੰਜ ਮਿੰਟ ਤੇ ਰਫੂ ਚੱਕਰ ਹੋ ਗਈਆਂ ਸੀ।
ਹਾਏ, ਸ਼ਕਲਾਂ ਤੋਂ ਮਾਸਾ ਨਹੀਂ ਲੱਗਦੀਆਂ ਕਿ ਇਹ ਕੰਮ ਕਰਨਗੇ, ਇੰਨੀਆਂ ਭੋਲ। ਮੈਨੂੰ ਸੱਚੀ ਯਕੀਨ ਆ ਗਿਆ ਤੁਹਾਡੇ ਤੇ ਕਿ ਉਹ ਇਹ ਕੰਮ ਕਰ ਸਕਦੀਆਂ ਏਦਾਂ ਦਾ, ਕਿ ਜਿਹੜੀਆਂ ਦੌੜਨ ਡਈਆਂ ਵਾ ਤੇ ਤਾਂ ਹੀ ਕੋਈ ਦੌੜਦਾ ਜੇ ਕੋਈ ਜ਼ੁਲਮ ਕੀਤਾ ਹੋਵੇ ਤੇ।
ਮੈਂ ਕਿਉਂ ਕੱਲ ਪਰਸੋਂ ਦਾ ਇਹਨਾਂ ਦੇ ਦਿਵਾਲੇ ਹੋਇਆ ਵਾਂ? ਮੈਨੂੰ ਇਹਨਾਂ ਤੇ ਸ਼ੱਕ ਆ, ਹੋਰ ਕਿਸ ਨੂੰ ਸਾਡੇ ਨਾਲ ਕੀ ਰੋਸ ਵਾ? ਕਿੱਧਰ ਜਾਣਾ ਸੀ ਗੁਰਨਾਮ ਨੇ?
ਹੁਣ ਲੈ ਗਈ ਪੁਲਿਸ, ਲੈ ਗਈ ਆ ਮੈਨੂੰ।
ਲੈ ਗਏ ਆਗੇ, ਨਾਲ ਚੜਾ ਕੇ ਆਇਆ ਗੱਡੀ 'ਚ ਇਹਨਾਂ ਨੂੰ।
ਹਾਏ, ਇਹ ਵੀ ਚੰਗਾ ਹੋਇਆ ਕਿ ਚਲ ਲੈ ਕੇ ਇਹਨੂੰ ਪੁਲਿਸ ਵਾਲਿਆਂ ਨੂੰ, ਤੇ ਤੁਹਾਨੂੰ ਵੀ ਚੈਨ ਆ ਗਿਆ, ਤੇ ਹੁਣ ਤੁਸੀਂ ਵੀ ਰਮਾਨ ਦੇ ਨਾਲ ਆਪਣੇ ਘਰ ਬਹੋਗੇ।
ਗੁਰਮੀਤ, ਮੈਂ ਇਹ ਚਾਹੁੰਦਾ ਵਾਂ ਵੀ ਤੂੰ ਕਿਤੇ ਮਾਸਾ ਸਾਥ ਨਹੀਂ ਮੇਰਾ ਦਿੰਦੀ। ਮੈਂ ਘੋਈਆਂ ਲੈਂਦਾ ਫਿਰਨ ਡਿਆ ਕੱਲ ਦਾ ਵੀ ਗੁਰਨਾਮ ਨਹੀਂ ਲੱਭਦਾ, ਤਾਈ ਨਹੀਂ ਲੱਭਦੀ, ਤੇਰੀ ਸਿਹਤ ਤੇ ਕੋਈ ਅਸਰ ਨਹੀਂ ਆ। ਤੂੰ ਇੰਨਾ ਵੀ ਨਹੀਂ ਕਰ ਸਕਦੀ ਕਿ ਉੱਥੋਂ ਖੁਰਲੀ ਤੇ ਖਲੋ ਕੇ ਵੇਖ ਲੈਂਦੀ ਵੀ ਅੰਦਰ ਹੈਗੀਆਂ ਵੀ ਆ ਕਿ ਨਹੀਂ ਹੈਗੀਆਂ? ਤੂੰ ਤੇ ਮਾਰ ਅੰਦਰ ਵੜ ਕੇ ਬੈਠੀ ਆ।
ਤੇ ਮੈਂ ਕੀ ਕਰਦੀ ਹੋਰ, ਅੰਦਰ ਆਪਣੇ ਕੰਮ ਡਈ ਹਾਂ ਕਰਨ ਤੇ ਸਾਥ ਵਾਲੀ ਗੱਲ ਕਰਨ ਡੇ ਤੇ ਉਦਣ ਸਾਥ ਦਿੱਤਾ ਸੀ ਤੁਹਾਡਾ ਜਿੱਦਣ ਤੁਸੀਂ ਸਰਪੰਚ ਨੂੰ ਲੈ ਕੇ ਆਏ ਸੀ, ਤੇ ਕੀ ਅੱਗੋਂ ਸਾਨੂੰ ਮਿਲਿਆ? ਇਸੇ ਕਰਕੇ ਮੈਂ ਰਮਾਨ ਦੇ ਨਾਲ ਬਹਿ ਗਈ ਆ ਕਿ ਮੇਰੇ ਕੋਲ ਬਾਰ-ਬਾਰ ਬੇਇੱਜ਼ਤੀ ਨਹੀਂ ਹੁੰਦੀ। ਜਦੋਂ ਮੈਨੂੰ ਨਹੀਂ ਕੁਝ ਦਿਖਣ ਡਿਆ ਹੈਗਾ ਤੇ ਮੈਂ ਤੁਹਾਡਾ ਸਾਥ ਕੀ ਦੇਵਾਂ?
ਉਹ ਜਦੋਂ ਕੁਝ ਦਿਖੇ ਨਾ, ਸਾਰੇ ਕੰਮ ਉਦੋਂ ਨਹੀਂ ਕਰੀਦੇ ਹੋਈਦੇ, ਕੁਝ ਇਨਸਾਨੀਅਤ ਖਾਤਰ ਵੀ ਕਰਨੇ ਪੈਂਦੇ ਆ। ਸਮਝ ਲੱਗੀ ਨਾ ਤੈਨੂੰ? ਹੁਣ ਮੈਂ ਪੁਲਿਸ ਨੂੰ ਇਹ ਵੀ ਪੱਕਾ ਕੀਤਾ ਵੀ ਜਿੰਨਾ ਚਿਰ ਤੱਕ ਗੁਰਨਾਮ ਤਾਈ ਮੈਨੂੰ ਦਿਖਦੇ ਨਹੀਂਗੇ, ਇਹ ਥਾਣਿਓਂ ਬਾਹਰ ਨਹੀਂ ਆਉਣੇ ਚਾਹੀਦੇ। ਮੈਨੂੰ ਇਹਨਾਂ ਤੇ ਪੱਕਾ ਪੱਕਾ ਸ਼ੱਕ ਵਾ।
ਆ ਤਾਂ ਹੁਣ ਮੈਂ ਕਹਿਣ ਤੇ ਡਈ ਆ ਕਿ ਮੈਨੂੰ ਵੀ ਯਕੀਨ ਆ ਗਿਆ ਵਾ ਤੇ ਤੁਸੀਂ ਸੱਚ ਬੋਲਣ ਡੇ, ਤੇ ਹੁਣ ਇਹ ਉਹਨਾਂ ਨੂੰ ਚੰਗੀ ਤਰ੍ਹਾਂ ਪੁਲਿਸ ਵਾਲਿਆਂ ਨੂੰ ਪੱਕੀ ਕਰਨੀ ਸੀ ਕਿ ਸਾਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਇੱਥੇ ਪੱਟੇ ਚਾੜੋ ਤੇ ਪੁੱਛੋ ਕਿੱਥੇ ਆ ਦੋਵੇਂ ਜਾਣੇ।
ਉਹ ਤੇ ਗਾੜ ਦੀ ਕਾਰਵਾਈ ਹੁਣ ਆਪੇ ਪੁਲਿਸ ਕਰੂਗੀ ਨਾ, ਕੀ ਕਰਦੀ ਆ ਕੀ ਨਹੀਂ ਕਰਦੀ। ਮੇਰਾ ਜਿਹੜਾ ਕੰਮ ਸੀ ਨਾ, ਮੈਂ ਕਰਤਾ ਵਾ ਹੁਣ।
ਹੁਣ ਤਾਂ ਹੀ ਪਰ ਇਹ ਤੇ ਕੰਮ ਕਰਦਾ ਤਾਂ ਹੀ ਫਾਇਦਾ ਵਾ ਉਹਨਾਂ ਨੂੰ ਫੜਾਉਣ ਦਾ, ਜੇ ਅਗਲੀਆਂ ਦੱਸਣਗੀਆਂ ਤੇ।
ਮੈਂ ਤਾਂ ਕਹਿੰਦਾ ਸੀ ਸਗੋਂ ਤੈਨੂੰ ਨਾਲ ਹੀ ਮੈਂ ਘਲਾ ਦਿੰਦਾ, ਪੁਲਿਸ ਵਾਲਿਆਂ ਤੋਂ ਪਹਿਲਾਂ ਤੂੰ ਹੀ ਪੁੱਛ ਲੈਂਦੀ ਉਹਨਾਂ ਨੂੰ ਚੰਗੀ ਤਰ੍ਹਾਂ। ਤੂੰ ਨਾਲੇ ਮੈਨੂੰ ਵੱਧ ਸਿਆਣੀ ਲੱਗਣ ਡਈ ਆ। ਉਹਨਾਂ ਦੀ ਆਰਤੀ ਕਰਾਉਣ ਵਾਸਤੇ ਨਹੀਂ ਖੜੀਆਂ ਉਹਨਾਂ ਨੇ, ਪੁੱਛ ਗਿੱਛ ਵਾਸਤੇ ਹੀ ਖੜੀਆਂ ਵਾ। ਪੁੱਛ ਗਿੱਛ ਕਰਕੇ ਨਾ ਆਪੇ ਮੈਨੂੰ ਫੋਨ ਕਰਨਗੇ, ਵੇਖੀ।
ਜੇ ਤੁਸੀਂ ਆਂਦੇ ਨਾ ਕਿ ਮੇਰਾ ਸਾਥ ਨਹੀਂ ਦਿੰਦੀ, ਐਸੇ ਕਰਕੇ ਨਹੀਂ ਦਿੰਦੀ, ਇੱਕ ਮਿੰਟ 'ਚ ਤੁਸੀਂ ਖਿੱਝ ਜਾਂਦੇ ਜੇ। ਕਰੋ ਫਿਰ ਮਰਜ਼ੀ ਆਪਣੀ।
ਤੇਰੇ ਕੋਲ ਰਾਸ ਵੀ ਕੀ ਆ, ਪਕਾਈ ਆ ਰਾਤੀ ਖਵਾਈ ਦਾ।
ਬੀਬਾ ਕੂਵੋ ਗਿਓ ਕੋਹ ਕਿ ਜਾਂ ਤੁਹਾਡਾ ਸੇਵਾ ਪਾਣੀ ਕਰੀਏ?
ਨਹੀਂ ਮੈਡਮ ਜੀ, ਸਾਡੇ ਤੇ ਬਿਨ ਵਜ੍ਹਾ ਤੋਂ ਹੀ ਇਲਜ਼ਾਮ ਲਾਇਆ ਵਾ। ਤੁਸੀਂ ਤੇ ਸਾਨੂੰ ਜਾਣ ਕੇ ਚੁੱਕ ਕੇ ਥਾਣੇ ਲਿਆ ਕੇ ਸੁੱਟ ਦਿੱਤਾ ਵਾ। ਤੁਹਾਨੂੰ ਲੱਗਦਾ ਵਾ ਕਿ ਅਸੀਂ ਜਨਾਨੀਆਂ ਕਤਲ ਕਰ ਸਕਦੀਆਂ ਵਾ?
ਉਹ ਵੇਖੋ ਮੈਡਮ ਜੀ, ਲੱਗਦਾ ਕਿਸੇ ਦੇ ਮੂੰਹ ਤੋਂ ਕੁਛ ਨਹੀਂ ਹੁੰਦਾ ਕੌਣ ਕਿੱਦਾਂ ਦਾ ਕਿੱਦਾਂ ਦਾ ਨਹੀਂ ਆ। ਤੁਹਾਡੇ ਖਿਲਾਫ ਕੰਪਲੇਂਟ ਆਈ ਆ, ਤੁਹਾਨੂੰ ਰੰਗੇ ਹੱਥੀਂ ਫੜਿਆ ਅਸੀਂ ਘਰੋਂ ਭਾਈ ਦੀਆਂ ਨੂੰ ਤੇ ਫੇਰ ਇੱਥੇ ਚੁੱਕ ਕੇ ਲਿਆਏ ਆ।
ਸਰ ਜੀ, ਅਸੀਂ ਘਰੋਂ ਭੱਜਣਾ ਨਹੀਂ ਚਾਹੁੰਦੇ। ਮੇਰੀ ਤੇ ਦਵਾਈ ਖਤਮ ਹੋਈ ਸੀ ਤੇ ਦਰਵਾਜ਼ੇ ਥਾਣੀ ਉਹ ਸਾਨੂੰ ਜਾਣ ਨਹੀਂ ਦਿੰਦਾ, ਤੇ ਫਿਰ ਅਸੀਂ ਕੀ ਕਰਦੇ? ਤੁਹਾਨੂੰ ਪਤਾ ਵਾ ਅਸੀਂ ਦੋਵੇਂ ਜਨਾਨੀਆਂ ਸੀ, ਜੇ ਉੱਥੇ ਅੰਦਰ ਸਾਨੂੰ ਕੁਝ ਹੋ ਜਾਂਦਾ ਸਾਡਾ ਕੌਣ ਵਾਲੀ ਵਾਰਸ ਸੀ?
ਤੇ ਜਿਹੜੇ ਦੋ ਮੈਂਬਰ ਘਰੋਂ ਗਏ ਆ, ਉਹਨਾਂ ਦਾ ਵਾਲੀ ਵਾਰਸ ਕੌਣ ਵਾ? ਉਹ ਦੱਸੋ ਸਾਨੂੰ ਕਿੱਥੇ ਆ। ਨਹੀਂ ਦਵਾ ਦਾਰੂ ਨਾ ਤੁਹਾਡਾ ਮੈਡਮ ਸਾਡੀ ਨੇ ਚੰਗਾ ਪੂਰਾ ਕਰਨਾ ਇੱਥੇ।
ਸਰ ਜੀ, ਉਹ ਤੇ ਅਸੀਂ ਇਹਨੂੰ ਦੱਸਿਆ ਵਾ ਸ਼ਿੰਦੇ ਨੂੰ ਵੀ ਵੀ ਉਹ ਦਵਾਈ ਲੈਣ ਗਏ ਆ। ਇਹ ਤੇ ਜਾਣ ਕੇ ਸਾਡੇ ਤੇ ਭੜਕੀ ਜਾਣ ਡਿਆ ਵਾ। ਉਹ ਕਿਤੇ ਨਹੀਂ ਗਏ, ਇੱਕ ਦੋ ਦਿਨ ਦੇ ਵਿੱਚ ਉਹਨਾਂ ਨੇ ਆ ਜਾਣਾ ਵਾ।
ਮੈਡਮ ਜੀ, ਤੁਹਾਨੂੰ ਲੱਗਦਾ ਵਾ ਵੀ ਅਸੀਂ ਕਿਸੇ ਦਾ ਕਤਲ ਕਰ ਸਕਦੇ ਆ? ਅਸੀਂ ਤਾਂ ਮਾਸੂਮ ਜੇ ਹੈਗੇ ਆ, ਸਾਨੂੰ ਨੀ ਕਿਸੇ ਨੂੰ ਮਾਰਨ ਮੂਰਨ ਦਾ ਪਤਾ।
ਮੈਡਮ ਨੂੰ ਤਾਂ ਪਤਾ ਨਹੀਂ ਵੀ ਉਹਨਾਂ ਨੂੰ ਪਤਾ ਹੈਗਾ ਤੁਹਾਡੇ ਬਾਰੇ ਕਿ ਨਹੀਂ ਪਤਾ। ਮੈਂ ਚੰਗੀ ਤਰ੍ਹਾਂ ਜਾਣਦਾ ਵਾਂ, ਮੇਰੀ ਯਾਦਦਾਸ਼ਤ ਜਿਹੜੀ ਹੈ ਨਾ ਐਡੀ ਕਮਜ਼ੋਰ ਨਹੀਂ ਹੈਗੀ। ਹੋ ਸਕਦਾ ਤੁਹਾਨੂੰ ਵੀ ਯਾਦ ਆ ਹੀ ਗਿਆ ਹੋਵੇ। ਇਹ ਮੈਡਮ ਜੀ, ਜਦੋਂ ਮੇਰੀ ਮਾਤਾ ਦੀ ਪੋਸਟਿੰਗ ਇੱਥੇ ਸੀ ਨਾ, ਮੇਰੀ ਮੰਮੀ ਦੀ, ਉਦੋਂ ਨਾ ਇਹ ਇਹਨਾਂ ਦੋਵਾਂ ਦੇ ਨਾ ਸੇਮ ਇਹੋ ਕੇਸ ਚ ਆਈਆਂ ਸੀ। ਉਦੋਂ ਹੁਣ ਤੇ ਇਹਨਾਂ ਨੇ ਆਪਣੀ ਤਾਈ ਨਾਲ ਲੁਕਾਈ ਹੈ ਨਾ, ਉਦੋਂ ਇਹਨਾਂ ਆਪਣਾ ਘਰ ਵਾਲਾ ਗਾਇਬ ਕੀਤਾ ਸੀ ਆਹ ਜਿਹੜੀ ਪੰਮੋ ਨੇ। ਉਦੋਂ ਵੀ ਅਸੀਂ ਇਹਨਾਂ ਨੂੰ ਇਸੇ ਕੇਸ 'ਚ ਚੁੱਕ ਕੇ ਲਿਆਂਦਾ ਸੀਗਾ। ਇਹਦੇ ਜਨਾਨੀਆਂ ਚਾਰ ਸੌ ਵੀਹ ਆ।
ਮੁੰਡਿਆ ਤੂੰ ਏਦਾਂ ਕਰ, ਉਹ ਅੰਦਰ ਵਾੜ ਇਹਨਾਂ ਨੂੰ, ਇਹਨਾਂ ਦੁਆਲੇ ਫੇਰੀਏ ਪਟਾ, ਓਨਾ ਚਿਰ ਇਹਨਾਂ ਬਕਣਾ ਨਹੀਂਗਾ।
ਚਲੋ ਮੈਡਮ ਜੀ, ਮੈਂ ਕਰਦਾ ਤੁਹਾਨੂੰ
ਨਹੀਂ ਨਹੀਂ ਮੈਡਮ ਜੀ।
ਨਹੀਂ ਕਿਉਂ ਨਹੀਂ?
ਗੱਲਾਂ।
ਸਾਡੀਆਂ ਚਾਰ ਅੱਖਾਂ ਵਾ, ਸਾਨੂੰ ਸਭ ਪਤਾ ਲੱਗਣ ਡਿਆ ਵੀ ਕੀ ਬਣ ਡਿਆ ਤੇ ਕੀ ਨਹੀਂ। ਆ ਜਿਹੜੇ ਤੇਰੇ ਹੱਥ ਕੁੜੀਏ ਕੁੱਟਣ ਡਈ ਆ ਨਾ, ਸਾਨੂੰ ਸਾਰਾ ਹੀ ਪਤਾ ਵਾ। ਇਹਨੇ ਤੇ ਆਪਣੀ ਉਮਰ ਹੰਢਾ ਲਈ ਆ ਤੇ ਤੇਰੀ ਨਹੀਂ ਅਜੇ ਉਮਰ ਹੈਗੀ ਇਹ ਕੰਮ ਵਾਲੀ। ਤੂੰ ਵੀ ਇਹਦੇ ਨਾਲ ਹੀ ਮਰਨਾ ਹੀ ਜੇਲ੍ਹ ਦੇ ਵਿੱਚ। ਤੇ ਸੱਚ ਸੱਚ ਦੱਸ ਦੇ,
ਮੈਡਮ ਜੀ,
ਦੱਸ ਦੱਸ, ਉਹਦੇ ਮੂੰਹ ਵੱਲ ਕਿਉਂ ਵੇਹਨੀ ਆ?
ਵੇਖ ਬੀਬਾ, ਉਹਦੇ ਉੱਤੇ ਬਹੁਤਾ ਦਬਾਅ ਨਾ ਪਾ। ਜਿਹੜੀ ਗੱਲ ਹੈਗੀ ਹੈ ਨਾ, ਸੱਚ ਸੱਚ ਦੱਸਣ ਦੇ, ਨਹੀਂ ਤੇ ਆਪਣਾ ਹਸ਼ਰ ਵੇਖ ਲਈ ਤੇਰਾ ਕੀ ਬਣਦਾ ਵਾ।
ਗੱਲ ਤੇ ਮੈਡਮ ਦੀ ਵੀ ਠੀਕ ਵੀ ਤੇਰੀ ਤੇ ਸਾਰੀ ਜ਼ਿੰਦਗੀ ਪਈ ਵੀ ਤੂੰ ਬਾਹਰ ਰਹੇਂਗੀ ਤੇ ਚੰਗੀ ਰਹੇਂਗੀ।
ਦੱਸ ਦੱਸ, ਡਰਦੀ ਕਿਉਂ ਵਾ ਤੂੰ?
ਮਾਤਾ ਦਾ ਕੀ ਆ, ਉਹ ਜੇਲ੍ਹ 'ਚ ਸਾਹ ਵੀ ਲਊਗੀ ਤੇ ਕੋਈ ਫਰਕ ਨਹੀਂ ਪੈਣ ਡਿਆ।
ਪੁੱਤ ਡਰਦੀ ਕਿਉਂ ਆ? ਤੂੰ ਮੇਰੀ ਧੀਆਂ ਵਰਗੀ ਆ। ਜੇ ਕੋਈ ਗੱਲ ਹੈਗੀ ਆ ਨਾ ਤੇ ਮੈਨੂੰ ਦੱਸ, ਤੇ ਤੈਨੂੰ ਹੀ ਕੱਢ ਦੇਣਾ ਵਾ, ਇਹਨੂੰ ਰਹਿਣ ਦੇਣਾ ਤੇ ਸਾਰਾ ਕੁਝ ਇਹਦੇ ਉੱਤੇ ਪਾ ਦੇਣਾ ਵਾ।
ਮੇਰੇ ਕੋਲ ਨਹੀਂ ਜੇਲ੍ਹ ਦੀਆਂ ਰੋਟੀਆਂ ਖਾਧੀ ਜਾਣੀ, ਮੇਰੇ ਕੋਲ ਨਹੀਂ ਮੈਂ ਤੇ ਬਾਹਰ ਹੀ ਰਹੂੰਗੀ ਤੇ ਸਾਰਾ ਕੁਝ ਸੱਚ ਸੱਚ ਦੱਸ ਦੂੰਗੀ।
ਦੱਸ ਦੱਸ, ਉਹਦੇ ਵੱਲ ਕੀ ਵੇਹਨੀ ਆ? ਕੁੜੀਏ ਕੀ ਸੋਚੀ ਜਾਨੀ ਆ? ਬੋਲ ਕੋਹ ਕਿ ਮਾਂ ਦੇ ਨਾਲ ਹੀ ਜੇਲ੍ਹ 'ਚ ਜਾਣਾ ਆ।
ਨਹੀਂ ਨਹੀਂ ਸਰ ਜੀ, ਮੈਂ ਸਾਰਾ ਕੁਝ ਸੱਚ ਸੱਚ ਦੱਸਦੀ ਆ।
ਜੇ ਪੰਮੋ ਮੂੰਹ ਖੋਲਿਆ ਨਾ ਤੇ ਪਛਤਾਏਂਗੀ ਉਹ।
ਨਾ ਮਾਤਾ, ਹੁਣ ਪਛਤਾਉਣ ਨੂੰ ਰਹਿ ਹੀ ਕੀ ਗਿਆ ਵਾ? ਇੱਥੋਂ ਤੱਕ ਤੇ ਤੂੰ ਮੈਨੂੰ ਲੈ ਆਈ ਆ ਤੇ ਹੁਣ ਮੇਰੇ ਕੋਲ ਜੇਲ੍ਹ ਨਹੀਂ ਜਾਇਆ ਜਾਣਾ। ਮੈਨੂੰ ਹੁਣ ਮੌਕਾ ਮਿਲਣ ਡਿਆ ਵਾ ਨਾ ਇੱਥੋਂ ਨਿਕਲਣ ਦਾ, ਤੇ ਮੈਂ ਇੱਥੋਂ ਨਿਕਲਣਾ ਵਾ ਕਿਸੇ ਤਰੀਕੇ ਨਾਲ। ਚਾਹੇ ਉਹ ਜੇਲ੍ਹ ਦੇ ਵਿੱਚ ਤੁਸੀਂ ਜਾਓ ਤੇ ਚਾਹੇ ਜਾਵੇ ਸਿੰਦਾ, ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਤੇ ਆਪਣੀ ਜ਼ਿੰਦਗੀ ਵੇਖਣੀ ਆ।
ਨੀ ਕੀ ਤੂੰ ਦੱਸੇਂਗੀ? ਪਤਾ ਤੇ ਤੈਨੂੰ ਵੀ ਚੰਗਾ ਭਲਾ ਹੈਗਾ ਵਾ ਵੀ ਉਹ ਦਵਾਈ ਲੈਣ ਗਏ ਆ ਤੇ ਉਹਨਾਂ ਆ ਹੀ ਜਾਣਾ ਵਾ। ਐਵੇਂ ਨਾ ਕਦੇ ਝੂਠ ਪਰਾਧ ਗੰਢ ਕੇ ਦੱਸੀ।
ਉਹ ਮਾਤਾ, ਮੇਰੀ ਸੁਣ ਲੈ ਗੱਲ ਇੱਕ ਕੰਨ ਖੋਲ ਕੇ। ਸਾਡਾ ਸਾਰਾ ਸਟਾਫ ਜਿਹੜਾ ਨਾ ਸਾਡੇ ਦੋਵਾਂ ਵਾਂਗੂ ਨਰਮਾਈ ਨਾਲ ਗੱਲ ਨਹੀਂ ਕਰਦਾ। ਹਜੇ ਤਾਂ ਸਿਰਫ ਸਾਡੇ ਦੋਵਾਂ ਨਾਲ ਹੀ ਮਿਲੀ ਆ। ਜਿਨ੍ਹਾਂ ਨੇ ਅੰਦਰ ਤੁਹਾਡਾ ਨਾ ਜੂਤ ਪਤਾਨ ਕਰਨਾ ਵਾ ਨਾ, ਉਹਨਾਂ ਦਾ ਨਹੀਂ ਤੁਹਾਨੂੰ ਹਜੇ ਪਤਾ। ਇੰਚ ਇੰਚ ਪਟਾ ਲਗਾ ਦਿੰਦੇ ਆ ਚਮੜੀ 'ਚ।
ਬੀਬੀ ਸੱਚ ਸੱਚ ਦੱਸ, ਕੀ ਕੀਤਾ ਆਪਣੇ ਘਰ ਵਾਲੇ ਨਾਲ ਤੇ ਤਾਈ ਨਾਲ? ਦੱਸਦੀ ਕਿਉਂ ਨਹੀਂ ਤੂੰ?
ਦੱਸਦੀ ਆ ਮੈਡਮ ਜੀ।
ਦੱਸ ਦੱਸ ਬੀਬੀ, ਤੂੰ ਕਦ ਦਬਾਅ ਪਾਇਆ ਉਹਦੇ ਉੱਤੇ ਇੰਨਾ?
ਦੱਸੋ ਦੱਸੋ।
ਸਰ ਜੀ, ਗੱਲ ਏਦਾਂ ਵਾ ਵੀ ਮੇਰੀ ਮਾਂ ਨੇ ਨਾ।
ਦੱਸ ਦੱਸ, ਰੋਕ ਕਿਉਂ ਗਈ ਆ?
ਹਾਏ, ਮੁੰਡਾ ਤੇ ਠਰਦਾ ਹੀ ਜਾਂਦਾ, ਕਿਦਾਂ ਲੀਲਾ ਹੀ ਹੋ ਗਿਆ ਮੁੰਡਾ। ਕਾਗਜ਼ ਪੱਤਰ ਤੇ ਇੱਥੇ ਕਹਿਰਾਂ ਦੇ ਆ, ਹੁਣ ਮੈਂ ਡੱਬੀ ਕਿੱਥੋਂ ਲਵਾਂ? ਬੂਹਾ ਕਿਸੇ ਪਾਸਿਓਂ ਖੁੱਲਿਆ ਤੇ ਮੈਂ ਡੱਬੀ ਲਿਆਵਾਂ, ਅੱਗ ਸਕਾਵਾਂ ਮੁੰਡੇ ਨੂੰ, ਘੜੀ ਨਿੱਘ ਆ ਜੇ। ਨਹੀਂ ਮੈਂ ਤੇ ਨਾ ਮਿਹਰਬਾਨੀਆਂ ਹੀ ਮੇਰੀਆਂ ਹੀ ਹੋਈਆਂ, ਮੈਂ ਉਹਦੇ ਨਾਂ ਲਾਤੀ ਪੈਲੀ ਸਭ ਕੁਛ, ਜ਼ਿੰਮੇਵਾਰ ਇਹਦੀ ਮੈਂ ਵਾਂ। ਜੇ ਇਹਨੂੰ ਕੁਛ ਹੋ ਗਿਆ ਤੇ ਇਹਨੇ ਤਾਂ ਸਾਨੂੰ ਘਰੋਂ ਬਘਰ ਕਰ ਦਿੱਤਾ। ਇਹਨੇ ਨੌਕਰ ਸਾਨੂੰ ਸਮਝ ਲਿਆ ਕਿ ਮਿਹਰਬਾਨੀਆਂ ਹੀ ਇਹਦੀਆਂ ਹੋਈਆਂ। ਮੈਨੂੰ ਕੀ ਪਤਾ ਸੀ ਮੈਂ ਇਹਦੇ ਨਾਂ ਸਭ ਕੁਛ ਕਰਾ ਦਿੰਦੀ, ਨਾ ਵੀ ਇਹਦੇ ਨਾਂ ਕਰਾਉਂਦੀ। ਮੈਨੂੰ ਉੱਥੇ ਦੇ ਸਾਹਮਣੇ ਦੀਦਾ ਸੀ ਨਾ, ਪੱਠੇ ਪਾਉਂਦਾ ਉਹਨਾਂ ਦੇ ਅੱਖਾਂ ਦੇ ਸਾਹਮਣੇ। ਕੀ ਕਰ ਦਿੱਤਾ ਮੇਰੇ ਪੁੱਤ ਨੂੰ ਇਹਨਾਂ ਨੇ। ਵਾਹਿਗੁਰੂ ਬਾਬਾ, ਹੁਣ ਤੇ ਕਿਤੇ ਨਾ ਮੇਰੀ ਕਰੀ, ਇੱਥੋਂ ਹੀ ਨਾ ਕਿਸੇ ਤਰ੍ਹਾਂ ਨਿਕਲ ਜਾਈਏ। ਤੇ ਮੈਂ ਇਹਨੂੰ ਚਾਹ ਚੂਹ ਪਿਆਲਾ ਬਣਾ ਕੇ ਵਿਚਾਰੇ ਨੂੰ, ਕਿੱਦਾਂ ਠਰਿਆ ਵਾ, ਤੂੰ ਕੱਢ ਦੇ ਸਾਨੂੰ ਬਾਬਾ ਕਿਸੇ ਤਰ੍ਹਾਂ। ਵਾਹਿਗੁਰੂ ਭਲਾ ਕਰੀ ਸਾਡਾ, ਕਿਹਦੇ ਪੈਰਾਂ ਪਿੱਛੇ ਸਾਨੂੰ ਇੱਥੇ ਸੁੱਟ ਦਿੱਤਾ ਈ ਓ। ਕੀ ਮੈਂ ਬਣ ਗਈ ਆ, ਮੇਰਾ ਪੁੱਤ ਵੀ ਕੀ ਬਣ ਗਿਆ। ਮੈਂ ਤੇ ਇਦਾਂ ਦੀ ਹੈ ਹੀ ਨਹੀਂ, ਕੀ ਕਰ ਦਿੱਤਾ ਇਹਨੇ ਸਾਨੂੰ।